ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਫਿਰੋਜ਼ਦੀਨ ਸ਼ਰਫ ਬਾਰੇ, ਪੰਜਾਬੀ ਇਲੈਕਟਿਵ ਚੋਣਵਾਂ ਵਿਸ਼ਾ, ਜਮਾਤ ਗਿਆਰ੍ਹਵੀਂ ਗਿਆਰ੍ਹਵੀਂ ਸ਼ੁਰੂ ਕਰ ਦਿਆਂਗੇ। ਫਿਰੋਜ਼ਦੀਨ ਸ਼ਰਫ ਅਠਾਰਾਂ ਸੌ ਅਠਾਨਵੇਂ ਉੱਨੀ ਸੌ ਪਚਵੰਜਾ। ਫਿਰੋਜ਼ਦੀਨ ਸ਼ਰਫ ਪੰਜਾਬੀ ਦਾ ਸਟੇਜੀ ਜਾਂ ਦਰਬਾਰੀ ਕਵੀ ਹੈ। ਸ਼ਰਫ ਦਾ ਜਨਮ ਅਠਾਰਾਂ ਸੌ ਅਠਾਨਵੇਂ ਈਸਵੀ ਵਿੱਚ ਤੋਲਾ ਨੰਗਲ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਵਿੱਚ ਵੀਰੂ ਖਾਨ ਦੇ ਘਰ ਹੋਇਆ। ਆਪ ਬਾਬੂ ਹਮਦਰਦ ਦੇ ਸ਼ਾਗਿਰਦ ਸਨ। ਪੰਦਰਾਂ ਸਾਲਾਂ ਦੀ ਉਮਰ ਵਿੱਚ ਹੀ ਆਪ ਨੇ ਬੈਂਤਬਾਜ਼ੀ ਸ਼ੁਰੂ ਕਰ ਦਿੱਤੀ ਸੀ ਅਤੇ ਕਵੀ ਦਰਬਾਰਾਂ ਰਾਹੀਂ ਫੌਰੀ ਮਾਨਤਾ ਪ੍ਰਾਪਤ ਕੀਤੀ। ਸ਼ਰਫ ਨੂੰ ਮਿੱਠੀ ਤੇ ਸੁਰੀਲੀ ਆਵਾਜ਼ ਸਦਕਾ ਪੰਜਾਬੀ ਬੁਲਬੁਲ ਤੇ ਵਾਰਿਸ ਸ਼ਾਹ ਦਾ ਵਾਰਸ ਆਦਿ ਲੋਕ ਸਨਮਾਨ ਪ੍ਰਾਪਤ ਹੋਏ। ਇਹਨਾਂ ਦੀ ਕਵਿਤਾ ਵਿੱਚ ਦੇਸ਼ ਪਿਆਰ, ਸੰਪਰਦਾਇਕ ਏਕਤਾ, ਆਜ਼ਾਦੀ ਦੀ ਤਾਂਘ ਅਤੇ ਗੁਲਾਮੀ ਦੀ ਦੁਰਦਸ਼ਾ ਮੁੱਖ ਵਿਸ਼ੇ ਹਨ। ਉੱਨੀ ਸੌ ਤਰਵੰਜਾ ਈਸਵੀ ਵਿੱਚ ਪੈਪਸੂ ਸਰਕਾਰ ਵੱਲੋਂ ਉਸ ਨੂੰ ਸ਼੍ਰੋਮਣੀ ਸਾਹਿਤਕਾਰ ਵਜੋਂ ਸਨਮਾਨਿਤ ਕੀਤਾ ਗਿਆ। ਉਸ ਉਸਦੀ ਪੁਸਤਕ ਸੁਨਹਿਰੀ ਕਲੀਆਂ ਨੂੰ ਪੰਜਾਬੀ ਯੂਨੀਵਰਸਿਟੀ ਵੱਲੋਂ ਸੱਤ ਸੌ ਪੰਜਾਹ ਰੁਪਏ ਦਾ ਪੁਰਸਕਾਰ ਮਿਲਿਆ। ਆਪ ਉੱਨੀ ਸੌ ਪਚਵੰਜਾ ਈਸਵੀ ਨੂੰ ਪਰਲੋਕ ਸਿਧਾਰ ਗਏ। ਕਾਵਿ ਰਚਨਾਵਾਂ। ਫਿਰੋਜ਼ਦੀਨ ਸ਼ਰਫ ਨੇ ਇਕੱਤੀ ਦੇ ਲਗਭਗ ਪੁਸਤਕਾਂ ਦੀ ਪੁਸਤਕਾਂ ਦੀ ਰਚਨਾ ਕੀਤੀ। ਦੁੱਖਾਂ ਦੇ ਕੀਰਨੇ, ਨੂਰੀ ਦਰਸ਼ਨ, ਸੁਨਹਿਰੀ ਕਲੀਆਂ, ਸ਼ਰਫੀ ਮਜ਼ਦੂਰ, ਸ਼੍ਰੋਮਣੀ ਸ਼ਹੀਦ, ਸ਼ਰਧਾ ਦੇ ਫੁੱਲ, ਸਫ਼ਰ ਹੁਲਾਰੇ, ਸਰਫ ਹੁਲਾਰੇ, ਸਰਫ ਨਜ਼ਾਰੇ, ਸਰਫ ਉਡਾਰੀ, ਸਰਫ ਸ਼ਹੀਦ, ਸਰਫ ਸੁਨੇਹੇ, ਸਰਫ ਦੇ ਗੀਤ, ਜੋਗਣ ਤੇ ਲਾਲਾਂ ਦੀਆਂ ਲੜੀਆਂ ਆਦਿ ਉਸ ਦੀਆਂ ਮਸ਼ਹੂਰ ਪੁਸਤਕਾਂ ਹਨ। ਫਿਰੋਜ਼ਦੀਨ ਇੱਕ ਮੁਸਲਮਾਨ ਸੀ, ਪਰ ਉਸ ਉਹ ਉਸ ਉਦਾਰ ਦ੍ਰਿਸ਼ਟੀਕੋਣ ਰੱਖਣ ਵਾਲਾ ਅਜਿਹਾ ਮਾਨਵਵਾਦੀ ਲੇਖਕ ਸੀ, ਜਿਸ ਨੇ ਸਿੱਖੀ ਅਤੇ ਸਹੀ ਸਿੱਖ ਸ਼ਹੀਦਾਂ ਬਾਰੇ ਬਹੁਤ ਸਾਰੀਆਂ ਕਵਿਤਾਵਾਂ ਲਿਖੀਆਂ, ਜੇ ਉਸਦੀ ਸਿੱਖ ਧਰਮ ਪ੍ਰਤੀ ਸ਼ਰਧਾ ਨੂੰ ਪ੍ਰਗਟ ਪ੍ਰਗਟਾਉਂਦੀਆਂ ਹਨ। ਸਰਫ ਨੇ ਅੰਗਰੇਜ਼ੀ ਸਰਕਾਰ ਵਿਰੁੱਧ ਵੀ ਕਵਿਤਾਵਾਂ ਲਿਖੀਆਂ। ਸਰਫ ਦੀ ਪਹਿਲੀ ਪੁਸਤਕ ਦੁੱਖਾਂ ਦੇ ਕੀਰਨੇ ਦੇਸ਼ ਭਗਤਾਂ ਦੀ ਰਚਨਾ ਹੋਣ ਕਰਕੇ ਅੰਗਰੇਜ਼ ਸਰਕਾਰ ਨੇ ਜ਼ਬਤ ਕਰ ਲਈ ਅਤੇ ਬਦਲੇ ਵਿੱਚ ਦੋ ਸਾਲਾਂ ਦੀ ਕੈਦ ਭੇਜ ਦਿੱਤਾ ਗਿਆ। ਫਿਰੋਜ਼ਦੀਨ ਸਰਫ ਪੰਜਾਬੀ ਸੱਭਿਆਚਾਰ, ਪੰਜਾਬੀ ਬੋਲੀ ਨੂੰ ਅੰਤਾਂ ਦਾ ਮੋਹ ਕਰਦਾ ਸੀ ਅਤੇ ਉਹ ਆਪਣੇ ਆਪ ਨੂੰ ਸ ਪੰਜਾਬੀ ਦਾ ਸੇਵਕ ਅਖਵਾਉਣ ਵਿੱਚ ਫਖਰ ਮਹਿਸੂਸ ਕਰਦਾ ਸੀ। ਰਵਾਂ ਇੱਥੇ ਤੇ ਯੂਪੀ ਵਿੱਚ ਕਰਾਂ ਗੱਲਾਂ, ਐਸੀ ਅਕਲ ਨੂੰ ਸਿੱਕੇ ਟੰਗਦਾ ਹਾਂ। ਮੈਂ ਪੰਜਾਬੀ, ਪੰਜਾਬੀ ਦਾ ਸਰਫ ਸੇਵਕ, ਸਦਾ ਖੈਰ ਪੰਜਾਬੀ ਦੀ ਮੰਗਦਾ ਹਾਂ। ਉਸ ਦੀਆਂ ਲਿਖੀਆਂ ਕਵਿਤਾਵਾਂ ਤੋਂ ਪਤਾ ਲੱਗਦਾ ਹੈ, ਸਰਫ ਨਾ ਕੇਵਲ ਸਿੱਖੀ ਅਤੇ ਪੰਜਾਬ ਪਿਆਰ ਕਰਦਾ ਸੀ, ਸਗੋਂ ਇੱਕ ਦੇਸ਼ ਭਗਤ ਤੇ ਮਾਨਵਵਾਦੀ ਕਵੀ ਸੀ। ਰੂਪਕ ਪੱਖ। ਸਰਫ ਦੀ ਸਾਰੀ ਕਵਿਤਾ ਸਟੇਜੀ ਰੰਗ ਦੀ ਹੈ। ਇਸ ਲਈ ਉਸਨੇ ਆਪਣੀ ਕਵਿਤਾ ਵਿੱਚ ਪਰੰਪਰਾਗਤ ਛੰਦ ਵਰਤੇ ਹਨ, ਜਿਵੇਂ ਕਵਿੱਤ, ਕੋਰੜਾ, ਦਵਈਆ, ਦੋਹਰਾ, ਡਿਉਢਾ, ਬੈਂਤ ਡਿਉਢ, ਬੈਂਤ। ਉਸ ਦੀਆਂ ਰਚਨਾਵਾਂ ਵਿੱਚ ਉਸਦੀ ਰਚਨਾ ਵਿੱਚ ਕਈ ਭੇਦਾਂ ਵਿੱਚ ਹੈ, ਜਿਵੇਂ ਗਜ਼ਲ, ਰਬਾਈ, ਗੀਤ, ਵਾਰ ਆਦਿ। ਉਸਦੀ ਕਵਿਤਾ ਅਲੰਕਿਕ ਖੂਬੀਆਂ ਨਾਲ ਭਰਪੂਰ ਹੈ ਅਤੇ ਬੋਲੀ ਮੁਹਾਵਰੇਦਾਰ। ਕਾਲੀ ਜ਼ੁਲਫ਼ ਨਾ ਰਾਤ ਦੀ ਮੁੱਕਦੀ ਸੀ, ਬੈਠਾ ਸੱਪ ਵਾਂਗੂੰ ਵਿਸ ਘੋਲਦਾ ਸਾਂ। ਆਪ ਦੀ ਕਵਿਤਾ ਦਾ ਵਿਸ਼ੇਸ਼ ਗੁਣ ਛੰਦਾਂ ਅਤੇ ਅਲੰਕਾਰਾਂ ਦੀ ਵਿਦਵਤਾ ਹੈ। ਸਰਫ ਦੀ ਕਵਿਤਾ ਨਵੀਨਤਾ ਅਤੇ ਪਰੰਪਰਾ ਦਾ ਸੁਮੇਲ ਹੈ। ਪ੍ਰਸ਼ਨ ਉੱਤਰ। ਫਿਰੋਜ਼ਦੀਨ ਸਰਫ ਦਾ ਜਨਮ ਕਦੋਂ ਹੋਇਆ? ਅਠਾਰਾਂ ਸੌ ਅਠਾਨਵੇਂ। ਫਿਰੋਜ਼ਦੀਨ ਸਰਫ ਦੀ ਮੌਤ ਕਦੋਂ ਹੋਈ? ਉੱਨੀ ਸੌ ਪਚਵੰਜਾ। ਫਿਰੋਜ਼ਦੀਨ ਸਰਫ ਨੇ ਕਿੰਨੇ ਸਾਲਾਂ ਦੀ ਉਮਰ ਵਿੱਚ ਬੈਂਤਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਸੀ? ਉੱਤਰ ਚੌਦਾਂ ਪੰਦਰਾਂ ਸਾਲ। ਫਿਰੋਜ਼ਦੀਨ ਸਰਫ ਨੂੰ ਪੈਪਸੂ ਸਰਕਾਰ ਵੱਲੋਂ ਸ਼੍ਰੋਮਣੀ ਸਾਹਿਤਕਾਰ ਦਾ ਸਨਮਾਨ ਮਿਲਿਆ। ਕਦੋਂ ਮਿਲਿਆ? ਉੱਨੀ ਸੌ ਤਰਵੰਜਾ। ਆਪਣੀ ਗਿਆਰ੍ਹਵੀਂ ਦੀ ਪਾਠ ਪੁਸਤਕ ਪੰਜਾਬੀ ਕਾਵਿ ਝਲਕਾਂ ਅਤੇ ਇਤਿਹਾਸ ਵਿੱਚ ਸਰਫ ਦੀ ਕਿਹੜੀ ਕਵਿਤਾ ਦਰਜ ਹੈ? ਉੱਤਰ ਮੈਨੂੰ ਮਿਲੇ ਮਾਣ ਪੰਜਾਬੀ ਨੂੰ। ਮਿਲੇ ਮਾਣ ਪੰਜਾਬੀ ਨੂੰ ਕਵਿਤਾ ਵਿੱਚ ਕਿਹੜੇ ਕਵੀ ਦਾ ਜ਼ਿਕਰ ਆਇਆ ਹੈ? ਬੁੱਲ੍ਹੇ ਸ਼ਾਹ, ਵਾਰਿਸ ਸ਼ਾਹ ਅਤੇ ਬੁੱਲ੍ਹੇ ਸ਼ਾਹ। ਮਿਲੇ ਮਾਣ ਪੰਜਾਬੀ ਨੂੰ ਕਵਿਤਾ ਵਿੱਚ ਕਵੀ ਪੰਜਾਬੀ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਭਾਸ਼ਾਵਾਂ ਦਾ ਗਿਆਨ ਰੱਖਦਾ ਹੈ? ਉਰਦੂ, ਫਾਰਸੀ, ਅੰਗਰੇਜ਼ੀ। ਮਿਲੇ ਮਾਣ ਪੰਜਾਬੀ ਨੂੰ ਕਵਿਤਾ ਵਿੱਚ ਕਵੀ ਕਿਹੜੀ ਬੋਲੀ ਬੋਲਣੀ ਪਸੰਦ ਨਹੀਂ ਕਰਦਾ? ਉੱਤਰ ਯੂਪੀ ਦੀ। ਮਿਲੇ ਮਾਣ ਪੰਜਾਬੀ ਨੂੰ ਕਵਿਤਾ ਕਿਸ ਕਵੀ ਦੀ ਲਿਖੀ ਹੋਈ ਹੈ? ਫਿਰੋਜ਼ਦੀਨ ਸਰਫ ਦੀ। ਹੇਠ ਲਿਖਿਆਂ ਵਿੱਚੋਂ ਕਿਹੜਾ ਕਾਵਿ ਸੰਗ੍ਰਹਿ ਫਿਰੋਜ਼ਦੀਨ ਸਰਫ ਦਾ ਹੈ? ਜੋਗਨ, ਸਹੀਰਫੀਆਂ ਮਜ਼ਦੂਰ, ਸੁਨਹਿਰੀ ਕਲੀਆਂ, ਉਪਰੋਕਤ ਸਾਰੇ। ਠੀਕ ਹੈ, ਸਾਰੇ ਆਨਸਰ ਹੋਣੇ ਦਾ। ਫਿਰੋਜ਼ਦੀਨ ਸਰਫ ਦਾ ਜਨਮ ਕਿੱਥੇ ਹੋਇਆ? ਆਨਸਰ ਹੋਇਆ ਆਪਣੇ ਕੋਲੇ ਤੋਲਾ ਨੰਗਲ, ਅੰਮ੍ਰਿਤਸਰ। ਫਿਰੋਜ਼ਦੀਨ ਸਰਫ ਕਿਸ ਤਰ੍ਹਾਂ ਦਾ ਕਵੀ ਹੈ? ਸਟੇਜੀ ਤੇ ਦਰਬਾਰੀ।
ਅਗਲਾ, ਫਿਰੋਜ਼ਦੀਨ ਸਰਫ ਦੀ ਦੇਸ਼ ਭਗਤੀ ਨਾਲ ਸੰਬੰਧਿਤ ਪੁਸਤਕ ਕਿਹੜੀ ਪੁਸਤਕ ਨੂੰ ਅੰਗਰੇਜ਼ ਸਰਕਾਰ ਨੇ ਜ਼ਬਤ ਕਰ ਲਿਆ? ਦੁੱਖਾਂ ਦੇ ਕੀਰਨੇ। ਪੰਜਾਬੀ ਬੋਲੀ ਪ੍ਰਤੀ ਮੋਹ ਨੂੰ ਪ੍ਰਗਟਾਉਂਦੀ ਕਵਿਤਾ ਮਿਲੇ ਮਾਣ ਪੰਜਾਬੀ ਨੂੰ। ਸਰਫ ਦੀ ਕਵਿਤਾ ਪਰੰਪਰਾ ਅਤੇ ਨਵੀਨਤਾ ਦਾ ਸੁਮੇਲ ਹੈ। ਸਹੀ। ਸ਼੍ਰੋਮਣੀ ਸ਼ਹੀਦ ਕਵਿਤਾ ਫਿਰੋਜ਼ਦੀਨ ਸਰਫ ਦੀ ਨਹੀਂ। ਗਲਤ ਹੈਗੀ ਰਹੀ। ਫਿਰੋਜ਼ਦੀਨ ਸਰਫ ਦੀ ਕਵਿਤਾ ਰਾਜਨੀਤਿਕ ਧਾਰਮਿਕ ਲਹਿਰਾਂ ਤੋਂ ਪ੍ਰਭਾਵਿਤ ਹੈ। ਸਹੀ। ਠੀਕ ਹੈ ਜੀ। ਫਿਰੋਜ਼ਦੀਨ ਸਰਫ ਨੇ ਆਪਣੀ ਕਵਿਤਾ ਵਿੱਚ ਪਰੰਪਰਾਗਤ ਛੰਦ ਵਰਤੇ। ਸਹੀ। ਮਿਲੇ ਮਾਣ ਪੰਜਾਬੀ ਨੂੰ ਕਵਿਤਾ ਸ਼ਿਵ ਕੁਮਾਰ ਬਟਾਲਵੀ ਦੀ ਹੈ। ਗਲਤ। ਮੈਂ ਪੰਜਾਬੀ ਪੰਜਾਬ ਦਾ ਡੈਸ਼ ਸੇਵਕ, ਖੈਰ ਪੰਜਾਬੀ ਦੀ ਮੰਗਦਾ ਹਾਂ। ਸਰਫ। ਵਾਰਿਸ ਸ਼ਾਹ ਤੇ ਡੈਸ਼ ਦੇ ਰੰਗ ਅੰਦਰ ਡੋਬ ਡੋਬ ਕੇ ਜ਼ਿੰਦਗੀ ਰੰਗਦਾ ਹਾਂ। ਬੁੱਲ੍ਹੇ ਸ਼ਾਹ। ਇਹ ਸੀ ਆਪਣੀ ਮਹੱਤਵਪੂਰਨ ਵੀਡੀਓ, ਇਸ ਨੂੰ ਧਿਆਨ ਨਾਲ ਸੁਣ ਲੈਣਾ। ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ, ਲਾਈਕ ਲਾਈਕ ਕਰ ਦਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।